ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕਉ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ। ਕਿਰਪਾ ਨਿਧ ਦਿਆਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਏਕ ਅਖਰ ਹਰ ਮਨ ਬਸਤ। ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ। ਚਵਰ ਤਖਤਾਂ ਦੇ ਮਾਲਕ।
ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ। ਜ਼ਾਹਰ ਜ਼ਹੂਰ ਹਾਜ਼ਰ ਹਜ਼ੂਰ ਅੰਤਰਜਾਮੀ। 11ਵੀਂ ਗੱਦੀ ਤੇ ਬਿਰਾਜਮਾਨ ਕਲਯੁਗ ਕੇ ਅਵਤਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀਓ। ਬੜੇ ਹੀ ਭਾਗ ਹਨ ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਮੁਬਾਰਕ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੀ ਆਪਾਂ ਹਰ ਰੋਜ਼ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। ਅੱਜ ਦੇ ਪਾਵਨ ਸ਼ਬਦ ਦੇ ਅੰਦਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਸੁਖਮਨੀ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦਾ 20ਵਾਂ ਸ਼ਲੋਕ ਹੈ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਪਰਮਾਤਮਾ ਦੇ ਸਰਗੁਣ ਦੇ ਬਾਰੇ, ਨਿਰਗੁਣ ਦੇ ਬਾਰੇ ਅਤੇ ਪਰਮਾਤਮਾ ਦਾ ਗੁਣ ਨਿਰੰਕਾਰ, ਉਹਦੇ ਬਾਰੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਬੜੇ ਪ੍ਰੇਮ ਸਹਿਤ ਆਪਣੇ ਪਿਆਰਿਆਂ ਨੂੰ ਸਮਝਾ ਰਹੇ ਨੇ ਕਿ ਉਹ ਸਰਗੁਣ ਹੈ। ਸਰਗੁਣ ਇਹ ਸਾਰਿਆਂ ਦੇ ਅੰਦਰ ਹੈ। ਤਾਂ ਜਦੋਂ ਇੱਕ ਸ਼ਖਸ ਨੂੰ ਲੱਭੇਗਾ, ਸਾਰਿਆਂ ਦੇ ਅੰਦਰ ਲੱਭੇਗਾ। ਪਰਮਾਤਮਾ ਜੀ ਤੈਨੂੰ ਸਾਰਿਆਂ ਦੇ ਵਿੱਚ ਦਿਸੇਗਾ। ਨਿਰਗੁਣ ਕਰਕੇ ਲੱਭੇਗਾ ਤਾਂ ਨਿਰਗੁਣ ਕਰਕੇ ਵੀ ਰੱਬ ਹੈ। ਇੱਕ ਸਾਰਿਆਂ ਦੇ ਵਿੱਚ ਹੋਣਾ, ਇੱਕ ਨਿਰਗੁਣ ਕਰਕੇ। ਸੁਨ ਸਮਾਧੀ ਆਪ।
ਸੁੰਨ ਸਮਾਧੀ ਸਤਿਗੁਰਾਂ ਦੀ ਜਿਹੜੀ ਹੈ ਕਿ ਸਰਗੁਣ ਨਿਰਗੁਣ ਨਿਰੰਕਾਰ, ਨਿਰੰਕਾਰ ਹੁੰਦਾ ਜਿਹੜਾ ਪਰਮਾਤਮਾ ਜੀ, ਉਹਦੇ ਬਾਰੇ ਸਭ ਦੇ ਵਿੱਚ ਸਰਗੁਣ ਹੋ ਕੇ ਨਿਰਗੁਣ ਹੋ ਕੇ ਵੀ ਵਰਤਣ ਵਾਲਾ ਉਹ ਨਿਰੰਕਾਰ ਹੈ, ਨਿਰਲੇਪ ਹੈ। ਸੁੰਨ ਸਮਾਧੀ ਆਪ। ਜਗਤ ਦੀ ਰਚਨਾ ਕੀਤੀ ਹੈ ਸਤਿਗੁਰਾਂ ਨੇ, ਆਪਣੀ ਸੁੰਨ ਸਮਾਧੀ ਦੇ ਵਿੱਚ ਕੀਤੀ ਹੈ। ਸੁੰਨ ਸਮਾਧੀ ਹੁੰਦਾ ਜਿਹੜਾ ਬਿਲਕੁਲ ਅਸ਼ਾਂਤ, ਸ਼ਾਂਤ ਹੋ ਜਾਣਾ। ਹੁਣ ਸਤਿਗੁਰਾਂ ਦੀ ਜਿਹੜੀ ਦੁਨੀਆ ਨੂੰ ਰਚਣ ਦੀ ਸਤਿਗੁਰਾਂ ਨੇ ਜੋ ਇਹ ਖੇਡ ਬਣਾਈ ਹੈ, ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਸਭ ਕੁਝ ਰਚ ਗਏ ਕਿ ਪਰਮਾਤਮਾ ਆਪਣੀ ਸੁੰਨ, ਪਹਿਲਾਂ ਵੀ ਸੁੰਨ ਸਮਾਧੀ ਦੇ ਵਿੱਚ ਸੀ, ਸਭ ਕੁਝ ਰਚ ਕੇ ਵੀ ਅੱਜ ਵੀ ਸਤਿਗੁਰੂ ਸੁੰਨ ਸਮਾਧੀ ਦੇ ਵਿੱਚ ਹੈ। ਕੋਈ ਵਿਰਲਾ ਹੈ ਜਿਹੜਾ ਉਹਦੀ ਸੁੰਨ ਸਮਾਧੀ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦਾ ਜਾਂ ਉੱਥੇ ਤੱਕ ਪਹੁੰਚਦਾ ਹੈ, ਕਿਉਂਕਿ ਉੱਥੇ ਤੱਕ ਪਹੁੰਚ ਹੋ ਸਕਦਾ ਜਿਹਦੇ ਉੱਤੇ ਪਰਮਾਤਮਾ ਦੀ ਕਿਰਪਾ ਹੋਵੇ। ਨਹੀਂ, ਸਤਿਗੁਰੂ ਕਹਿੰਦੇ ਨੇ ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਕੀਜੈ ਡਾਰ। ਗੁਰੂ ਅੰਗਦ ਸਾਹਿਬ ਮਹਾਰਾਜ ਜੀ ਕਿਰਪਾ ਕਰਦੇ ਨੇ ਕਿ ਜਿਹੜਾ ਸਾਈਂ ਦੇ ਆਪਣੇ ਨਹੀਂ ਨਿਭਦਾ, ਨਹੀਂ ਆਪਣੇ ਸਾਈਂ ਦੇ ਦਰਬਾਰੇ ਦੁਆਰੇ ਤੇ ਜਾ ਕੇ ਸਜਦੇ ਕਰਦਾ, ਆਪਣੇ ਸਾਈਂ ਦੀ ਨਹੀਂ ਮੰਨਦਾ, ਤਾਂ ਉਹ ਕੁੰਨੇ ਹੇਠ ਜਲਾਈਐ ਬਾਲਣ ਸੰਦੈ ਥਾਏ। ਕਿਉਂਕਿ ਜਿਹੜਾ ਆਪਣੇ ਗੁਰੂ ਦੀ, ਜਿਸ ਰੱਬ ਨੇ ਪੈਦਾ ਕੀਤੇ ਆ, ਉਹਦੀ ਰਜ਼ਾ ਦੇ ਵਿੱਚ ਨਹੀਂ ਚੱਲਦਾ, ਤਾਂ ਰੱਬ ਨੂੰ ਕਹਿ ਰਹੇ ਨੇ ਕਿ ਪਰਮਾਤਮਾ ਜੀ ਇਹਨੂੰ ਬਾਲਣ ਦੀ ਥਾਂ ਤੇ ਸਾੜ ਦੇਣਾ ਚਾਹੀਦਾ, ਬਾਲਣ ਸੰਦੈ ਥਾਏ। ਕੁੰਨੇ ਹੇਠ ਜਲਾਈਏ ਬਾਲਣ ਸੰਦੈ ਥਾਏ। ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਕਪ ਉਤਾਰ। ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਇਹ ਪਿੰਜਰ ਦੀ ਗੱਲ ਕਰਦੇ ਆ, ਇਹ ਸਰੀਰ ਦੀ ਪਿੰਜਰ ਹੀ ਹੈ ਇੱਕ। ਚੰਗੇ ਗੁਣਾਂ ਤੋਂ ਬਿਨਾਂ ਇਹ ਨਰਕ ਦੀ ਪੁਤਲੀ ਹੈ, ਸਤਿਗੁਰੂ ਪੂੜੀ ਕਹਿੰਦੇ ਨੇ। ਭਗਤ ਕਬੀਰ ਜੀ ਕਹਿੰਦੇ ਨੇ ਮਾਟੀ ਕੇ ਹਮ ਪੂਤਰੇ ਮਾਨਸ ਰਾਖਿਓ ਨਾ। ਭਗਤ ਰਵਿਦਾਸ ਜੀ ਕਹਿੰਦੇ ਨੇ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਬੋਲੇ ਦੌਰਿਓ ਫਿਰਤ ਹੈ। ਕਹਿੰਦੇ ਮਾਟੀ ਦੇ ਪੁਤਲੇ ਨੂੰ ਵੇਖੋ ਕਿਵੇਂ ਦੌੜਦਾ ਫਿਰਦਾ ਹੈ।
ਜਿਸ ਨੇ ਰੱਬ ਨੇ ਇਹਨੂੰ ਸਦੀਵੀ ਬਣਾਉਣਾ ਹੈ, ਇਹਦੀ ਦੇਹ ਨੂੰ ਅਤੇ ਇਹਦੇ ਅੰਤਰਾਤਮੇ ਨੂੰ, ਇਹਦੇ ਗੁਣਾਂ ਨੂੰ, ਕਿਉਂਕਿ ਦੇਹ ਵੀ ਸਤਿਗੁਰੂ ਕਹਿੰਦੇ ਨੇ ਸਜਦੇ ਹੁੰਦੀ ਹੈ ਫਿਰ ਉਹਨਾਂ ਦੇ। ਜਦੋਂ ਰੱਬ ਦੇ ਨਾਲ ਜੁੜ ਜਾਂਦਾ ਇਨਸਾਨ, ਉਦੋਂ ਫਿਰ ਸਜਦੇ ਹੁੰਦੇ ਨੇ, ਸਲਾਮਾਂ ਹੁੰਦੀਆਂ ਨੇ ਰਹਿੰਦੀ ਦੁਨੀਆ ਤੱਕ। ਤਾਂ ਭਗਤ ਰਵਿਦਾਸ ਜੀ ਹੈਰਾਨ ਹੋ ਰਹੇ ਨੇ, ਕਹਿੰਦੇ ਵੇਖੋ ਸਹੀ ਇਨਸਾਨ ਨੂੰ ਕਿੱਧਰ ਨੂੰ ਦੌੜਦਾ ਫਿਰਦਾ। ਜਦੋਂ ਆ ਗਏ ਆ, ਕੁਝ ਹਾਸਲ ਕਰ ਲਏ ਆ, ਤਾਂ ਉਦੋਂ ਤਾਂ ਇਹਨੇ ਕਹਿਣਾ ਕਿ ਮੇਰੇ ਵਰਗਾ ਸਿਆਣਾ ਕੋਈ ਨਹੀਂ ਹੈ। ਚਤਰਾਈਆਂ ਚਲਾਕੀਆਂ ਕੀਤੀਆਂ, ਇੱਕ ਦਫਾ ਕੀਤੀ, ਦੋ ਦਫਾ ਕੀਤੀ, ਭਾਵੇਂ 99 ਤੇ ਪਹੁੰਚ ਗਏ ਆ, ਕਰਦੇ ਹੀ ਨੇ ਮਨੁੱਖ। ਅਤੇ ਜਦੋਂ 99 ਤੇ ਫਿਰ 100 ਦਿਨ, 100 99 ਗੁਣ, ਜਿਹੜੇ 99 ਦਿਨ ਨੇ ਚੋਰ ਦੇ ਨੇ, ਇੱਕ ਦਿਨ ਸਾਧ ਦਾ, ਸਾਰੇ ਉਹ ਇੱਕ ਦਿਨ ਹੀ ਭਾਰੂ ਪੈ ਜਾਂਦਾ। ਹੁਣ ਸਤਿਗੁਰੂ ਕਹਿ ਰਹੇ ਨੇ ਕਿ ਇਹ ਬੜਾ ਦੌੜਦਾ ਬਾਜੀ, ਭੱਜ ਦੌੜ ਕਰਦਾ ਅਤੇ ਜਦੋਂ ਘਾਟਾ ਪੈ ਜਾਂਦਾ ਇਹਨੂੰ, ਰਵਿਦਾਸ ਜੀ ਕਹਿੰਦੇ ਨੇ, ਤਾਂ ਉਦੋਂ ਫਿਰ ਇਤਨਾ ਦੁੱਖ ਲੱਗਦਾ ਕਿ ਇਹਦੇ ਅੰਦਰੋਂ ਸਭ ਕੁਝ ਖਤਮ ਹੋ ਗਿਆ, ਇਹ ਤਾਂ ਇਨਸਾਨ ਹੀ ਖਤਮ। ਜਦੋਂ ਲਾਸ ਹੁੰਦਾ ਤਾਂ ਇਤਨੇ ਆਪਣੇ ਆਪ ਦਾ ਜ਼ਮੀਰ ਗੇਰ ਲੈਂਦੇ ਇਨਸਾਨ, ਆਪਣੇ ਆਪ ਨੂੰ ਗੇਰ ਲੈਂਦੇ। ਹੁਣ ਜਦੋਂ ਦੇਖੈ ਦੇਖੈ ਸੁਣੈ ਬੋਲਿਓ, ਦੌੜਿਓ ਫਿਰਤੈ, ਇੱਧਰੋਂ ਵੀ ਤੈਨੂੰ ਲਾਭ ਹੋਣਾ, ਉੱਧਰ ਦੌੜੇਗਾ, ਉੱਧਰੋਂ ਵੀ ਤੈਨੂੰ ਲਾਭ ਹੋਣਾ, ਉੱਧਰ ਦੌੜੇਗਾ। ਧਾਰਮਿਕ ਟਿਕਾਣੇ 'ਤੇ ਜਾਣਾ, ਤੇਰਾ ਬੜਾ ਮੁਨਾਫਾ ਹੋਣਾ, ਉੱਧਰ ਵੀ ਜਾਵੇਗਾ। ਧਰਮ ਬਦਲ ਲੈ, ਬੜਾ ਤੇਰਾ ਮੁਨਾਫਾ ਹੋਵੇਗਾ, ਧਰਮ ਬਦਲੇਗਾ। ਰੱਬ ਬਦਲ ਲੈ, ਰੱਬ ਵੀ ਬਦਲੇਗਾ। ਮਾਇਆ ਜਬ ਕਛ ਪਾਵੈ ਤਬ ਗਰਬ ਕਰਤ ਹੈ। ਜਦੋਂ ਕੁਝ ਮਿਲ ਜਾਂਦਾ ਉਦੋਂ ਗਰਬ ਕਰ ਲੈਂਦਾ। ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਝ ਜਾਂਦਾ ਉਦੋਂ ਰੋਣਾ ਪੱਲੇ ਪੈ ਜਾਂਦਾ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਇਹ ਰੱਬ ਨੇ ਇੱਕ ਖੇਡ ਬਣਾਈ ਹੈ। ਖੇਡ ਬਣਾ ਕੇ ਰੱਬ ਆਪਣੀ ਸੁੰਨ ਸਮਾਧੀ ਦੇ ਵਿੱਚ ਹੈ। ਸੁੰਨ ਸਮਾਧੀ ਤੱਕ ਜਿਹੜਾ ਪਹੁੰਚਦਾ ਉਹ ਰੱਬ ਨੂੰ ਰਿਝਾ ਲੈਂਦਾ। ਸੁੰਨ ਸਮਾਧੀ ਆਪ, ਆਪਨ ਕੀਆ ਨਾਨਕ ਆਪੇ ਹੀ ਫਿਰ ਜਾਪ। ਰੱਬ ਦੀ ਰਜ਼ਾ ਤੋਂ ਬਿਨਾਂ ਨਹੀਂ ਜਾਪ ਕੀਤਾ ਜਾ ਸਕਦਾ, ਰੱਬ ਦੀ ਰਜ਼ਾ ਤੋਂ ਬਿਨਾਂ ਨਹੀਂ ਰੱਬ ਦੀ ਬੰਦਗੀ ਕੀਤੀ ਜਾ ਸਕਦੀ। ਰੱਬ ਦੀਆਂ ਮਿਹਰਾਂ ਹੋਣਗੀਆਂ ਤਾਂ ਰੱਬ ਦਾ ਜਾਪ ਕੀਤਾ ਜਾਂਦਾ ਹੈ, ਰੱਬ ਦੀ ਬੰਦਗੀ ਕੀਤੀ ਜਾਂਦੀ ਹੈ। ਤਾਂ ਸਤਿਗੁਰੂ ਕਹਿੰਦੇ ਨੇ, ਕੂਰ ਕਿਰਿਆ ਉਰਝਿਓ ਸਭ ਹੀ ਜਗ। ਸਾਰਾ ਜਗ ਕੂਰ ਦੇ ਵਿੱਚ ਉਲਝਿਆ ਪਿਆ, ਮੈਂ ਮੇਰੀ ਦੇ ਵਿੱਚ ਉਲਝਿਆ ਪਿਆ ਸਾਰਾ ਜਗ। ਕੂਰ ਕਿਰਿਆ ਉਲਝਿਓ ਸਭ ਹੀ ਜਗ, ਪਰਮਾਤਮਾ ਦਾ ਭੇਦ ਕਿਸੇ ਨੇ ਪਾਇਆ ਨਹੀਂ।
ਰੱਬ ਦੀ ਬੰਦਗੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਤੇਰੇ ਤੋਂ ਸ਼ੁਰੂ ਹੁੰਦੀ ਹੈ। ਰੱਬ ਤੱਕ ਤੇਰੇ ਤੋਂ ਸ਼ੁਰੂ ਹੋ ਕੇ ਰੱਬ ਤੱਕ ਪਹੁੰਚਦੀ ਹੈ। ਹੁਣ ਜਿੱਦਣ ਤੂੰ ਸ਼ੁਰੂ ਕਰ ਲਈ ਆਪਣੇ ਤੋਂ, ਉਦਣ ਹੀ ਰੱਬ ਦਾ ਰਸਤਾ ਤੇਰੇ ਲਈ ਸ਼ੁਰੂ ਹੈ। ਜਦੋਂ ਸ਼ੁਰੂ ਕਰੇਗਾ ਨਾ ਆਪਣੇ ਤੋਂ, ਤਾਂ ਗੱਲ ਉਦਣ ਬਣੇਗੀ। ਤੂੰ ਆਪਣੇ ਤੋਂ ਸ਼ੁਰੂ ਨਹੀਂ ਕਰਦਾ, ਦੁਨੀਆ ਨੂੰ ਵੇਖ ਕੇ ਸ਼ੁਰੂ ਕਰਦਾ ਹੈ, ਦੁਨੀਆ ਦਾ ਰੰਗ ਢੰਗ ਵੇਖ ਕੇ ਸ਼ੁਰੂ ਕਰਦਾ ਹੈ, ਦੂਜਿਆਂ ਨੂੰ ਵੇਖ ਕੇ ਕਰਦਾ ਹੈ। ਆਪਣੀ ਅਵਸਥਾ, ਆਪਣੇ ਗੁਣ ਔਗਣ ਨੂੰ ਵੇਖ ਕੇ ਨਹੀਂ ਰੱਬ ਦੇ ਨਾਲ ਜੁੜਦਾ। ਇਹ ਦੁਨੀਆ ਦੀ ਰੀਸ ਦੇ ਵਿੱਚ ਲੱਗਾ। ਤੈਨੂੰ ਕਿਤਨੀ ਕੁ ਜ਼ਰੂਰਤ ਹੈ ਰੱਬ ਦੀ? ਹਾਲਾਂਕਿ ਪਰਲੋਕ ਤੇ ਜਾਈਦਾ ਫਿਰ ਵੀ ਰੱਬ ਦੀ ਜ਼ਰੂਰਤ ਹੀ ਹੈ, ਪਰ ਜੇ ਲੋੜਾਂ ਦੇ ਹਿਸਾਬ ਦੇ ਨਾਲ ਕਿ ਜ਼ਰੂਰਤਾਂ ਦੇ ਹਿਸਾਬ ਦੇ ਨਾਲ ਤੈਨੂੰ ਕਿੰਨੀ ਕੁ ਜ਼ਰੂਰਤ ਹੈ ਰੱਬ ਦੀ? ਭਾਵੇਂ ਜਿੱਥੇ ਮਰਜ਼ੀ ਕੋਈ ਪਹੁੰਚ ਗਿਆ, ਕਰੋੜਾਂ ਦਾ, ਅਰਬਾਂ ਖਰਬਾਂ ਦਾ ਧਨੀ ਹੋ ਗਿਆ, ਉਹ ਵੀ ਕਹਿੰਦਾ ਰੱਬ ਤੋਂ ਬਿਨਾਂ ਕੁਝ ਵੀ ਨਹੀਂ ਹੈ। ਰੱਬ ਦੀ ਰਜ਼ਾ ਹੋਣੀ ਬੜੀ ਜ਼ਰੂਰੀ ਹੈ। ਹਰ ਇੱਕ ਚੀਜ਼ ਇਹਦੇ ਕੋਲ ਹੈ ਤਾਂ ਉਹ ਵੀ ਕਹਿੰਦਾ ਕਿ ਰੱਬ ਦੀ ਰਜ਼ਾ ਹੋਣੀ ਬੜੀ ਜ਼ਰੂਰੀ ਹੈ। ਬੜੇ ਬੜੇ ਰਿਸ਼ੀ ਮੁਨੀ ਹੋਏ ਨੇ ਤਾਂ ਉਹ ਵੀ ਕਿਸੇ ਥਾਂ 'ਤੇ ਜਾ ਕੇ, ਟਿਕਾਣੇ 'ਤੇ ਪਹੁੰਚ ਕੇ, ਅਵਸਥਾ ਦੇ ਟਿਕਾਣੇ 'ਤੇ, ਉਹ ਵੀ ਕਹਿੰਦੇ ਨੇ ਨੇਤ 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 ਹੈ। ਬ੍ਰਹਮਾ ਜੀ ਨੇ ਬੜੀ ਖੋਜ ਕੀਤੀ ਰੱਬ ਦੀ, ਪਾਣੀ ਦੇ ਤਲ 'ਤੇ ਜਾ ਕੇ ਕੀਤੀ, ਆਕਾਸ਼ ਦੇ ਤਲ 'ਤੇ ਜਾ ਕੇ ਕੀਤੀ, ਜੜੀ ਬੂਟੀਆਂ ਦੀ ਖੋਜ ਕੀਤੀ, ਮੈਡੀਕਲ ਸਾਇੰਸ ਦੀ ਖੋਜ ਕੀਤੀ। ਇਹ ਬ੍ਰਹਮਾ ਨੇ ਬੜੀ ਖੋਜ ਕੀਤੀ ਹੈ। ਪਰ ਸਭ ਕੁਝ ਖੋਜ ਕਰਕੇ ਪਰਮਾਤਮਾ ਤੱਕ, ਪਰਮਾਤਮਾ ਦਾ ਅੰਤ ਪਾਉਣਾ ਚਾਹੁੰਦਾ ਸੀ, ਅੰਤ ਨਹੀਂ ਮਿਲਿਆ। ਹੁਣ ਮੈਡੀਕਲ ਸਾਇੰਸ ਦੀ ਅੱਜ ਜੋ ਖੋਜ ਚੱਲਦੀ ਹੈ, ਬੜੀ ਉੱਚੇ ਲੈਵਲ ਦੀ ਹੈ, ਪਰ ਅੱਜ ਦੀ ਬਿਮਾਰੀ ਦਾ ਇਲਾਜ ਕੱਲ੍ਹ ਨੂੰ ਮਿਲਦਾ, ਕੱਲ੍ਹ ਦੀ ਜਿਹੜੀ ਬਿਮਾਰੀ ਆਉਣੀ ਹੈ ਉਹਦਾ ਇਲਾਜ ਅਗਲੇ ਦਿਨ ਮਿਲਦਾ ਹੈ। ਮੰਨ ਲਓ ਪ੍ਰੋਪਰ ਨਹੀਂ ਕਹਿ ਸਕਦੇ ਪ੍ਰੋਪਰ ਇਲਾਜ ਹੋ ਗਏ ਆ, ਕਿਉਂਕਿ ਬਿਮਾਰੀ ਦਾ ਕੋਈ ਪਤਾ ਨਹੀਂ ਚੱਲਦਾ, ਅਗਲੇ ਦਿਨ ਹੋਰ ਬਿਮਾਰੀ ਹੈ। ਤਰੱਕੀ ਤਾਂ ਬੜੀ ਕੀਤੀ ਹੈ ਸਾਇੰਸ ਨੇ, ਜੋ ਬ੍ਰਹਮਾ ਜੀ ਦੇ ਕੇ ਗਏ ਨੇ, ਖੋਜ ਕੀਤੀ ਹੈ ਬ੍ਰਹਮਾ ਜੀ ਨੇ ਆਕਾਸ਼ ਦੇ ਤਲ 'ਤੇ, ਪਤਾਲ ਦੇ ਤਲ 'ਤੇ, ਦੁਨੀਆ ਦੇ ਤਲ 'ਤੇ। ਪਰ ਖੋਜ ਕਰਕੇ, ਸਭ ਕੁਝ ਖੋਜ ਕੇ ਉਹਨੇ ਨੇਤ ਕਿਹਾ। ਨੇਤ ਇਹਦੇ ਕਰਕੇ ਕਿਹਾ, ਪਰਮਾਤਮਾ ਤੁਹਾਨੂੰ ਖੋਜਣਾ ਕੋਈ ਬਹੁਤਾ ਮੁਸ਼ਕਲ ਨਹੀਂ ਹੈ, ਪਰ ਮੁਸ਼ਕਲ ਇਹ ਹੈ ਕਿ ਤੁਹਾਡਾ ਪਾਰਲਾ ਬੰਨਾ ਕਿਹੜਾ ਹੈ। ਸ਼ੁਰੂ ਦਾ ਤਾਂ ਪਤਾ ਹੈ ਕਿ ਰੱਬ ਦਾ ਨਾਮ ਜਪੀਏ, ਰੱਬ ਨੂੰ ਧਿਆਈਏ, ਆਨੰਦ ਸਕੂਨ ਮਿਲਦਾ। ਹੁਣ ਸਕੂਨ ਦਾ ਕੋਈ ਸੀਮਾ ਨਹੀਂ ਹੁੰਦੀ। ਸਾਡੇ ਕੋਲ ਖੁਸ਼ੀ ਆ ਜੇ, ਅਸੀਂ ਖੁਸ਼ੀ ਕੁਝ ਸੀਮਾ ਤੱਕ ਰੱਖਦੇ ਹਾਂ, ਕਿਉਂਕਿ ਜਿੰਨੇ ਕੁ ਦੇਰ ਸਾਡੇ ਕੋਲ ਰਹਿਣੀ ਹੈ, ਭਾਵੇਂ ਕੁਝ ਵੀ ਮਿਲਿਆ, ਕਿੰਨੇ ਕੁ ਦੇਰ ਜਿਹੜੀ ਚੀਜ਼ ਅਸੀਂ ਪੂਰੀ ਸ਼ਿੱਦਤ ਦੇ ਨਾਲ ਚਾਹੁੰਦੇ ਹਾਂ, ਜੇ ਸਾਨੂੰ ਉਹ ਮਿਲ ਜੇ ਤਾਂ ਕਿੰਨੇ ਕੁ ਚਿਰ, ਇੱਕ ਦਿਨ, ਦੋ ਦਿਨ, ਤੀਜੇ ਦਿਨ ਤਾਂ ਅਸੀਂ ਉਹ ਤੋਂ ਆਪਣਾ ਜਿਹੜਾ ਚਾਅ ਹੁੰਦਾ ਉਹ ਲਹਿ ਜਾਂਦਾ ਸਾਡਾ, ਭਾਵੇਂ ਦੁਨੀਆ ਦੀ ਧਨ ਦੌਲਤ ਸਾਰੀ ਦੀ ਸਾਰੀ ਸਾਡੇ ਕੋਲ ਨਾ ਆ ਜੇ।
ਇੱਕ ਸਿਰਫ ਇੱਕ ਐਸਾ ਰੱਬ ਦਾ ਨਾਂ ਹੈ, ਰੱਬ ਦੀ ਬੰਦਗੀ ਹੈ, ਰੱਬ ਦੇ ਦੈਵੀ ਸ਼ਕਤੀ ਜਿਹੜੇ ਸਾਨੂੰ ਜਨਮ ਸਿੱਧ ਮਿਲਦੇ ਨੇ, ਗੁਣ ਨੇ, ਜਿਤਨਾ ਉਹਨਾਂ ਦਾ ਜਾਪ ਕਰਾਂਗੇ, ਜਿਤਨਾ ਉਹਨਾਂ ਨੂੰ ਰਿਪੀਟ ਕਰਾਂਗੇ, ਉਤਨਾ ਉਹਦੇ ਨਾਲ ਆਨੰਦ ਖੁਸ਼ੀ ਵੱਧਦੀ ਹੈ। ਸਤਿਗੁਰੂ ਕਹਿੰਦੇ ਨੇ ਉਹਦੇ ਵਿੱਚ ਵਾਧਾ ਹੁੰਦਾ ਹੈ। ਹੁਣ ਖੋਜਿਆ ਸੀ ਉਹਨੇ, ਖੋਜ ਕੇ ਦੇ ਗਿਆ ਬ੍ਰਹਮਾ, ਹੁਣ ਉਹਨੂੰ ਉਹੀ ਚੱਲ ਰਿਹਾ ਸਭ ਕੁਝ। ਪਰ ਖੋਜਣ ਵਾਲਾ ਕਹਿ ਗਿਆ, ਰੱਬ ਦਾ ਅੰਤ ਨਹੀਂ ਪਾਇਆ ਜਾ ਸਕਦਾ। ਰੱਬ ਨੇਤ ਹੈ, ਬੇਅੰਤ ਬੇਅੰਤ ਬੇਅੰਤ। ਨੇਤ ਨੇਤ ਕਹਿੰਦੇ ਨੇ ਬੇਅੰਤ ਬੇਅੰਤ। ਹੁਣ ਜਿਹੜਾ ਬੇਅੰਤ ਹੈ, ਬੜਿਆਂ ਨੇ ਖੋਜ ਕੀਤੀ ਉਸ ਬੇਅੰਤ ਦੀ, ਨਹੀਂ ਲੱਭ ਸਕੇ। ਤਾਂ ਇਹਦੇ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਲੱਭਣਾ ਪਵੇਗਾ ਆਪਣੇ ਤਲ ਤੇ। ਹੁਣ ਜਿਹੜੇ ਤਲ ਤੇ ਲੱਭੇ ਹੈ, ਮੰਨ ਲਓ ਕੀ ਮੁਕਾਬਲਾ ਹੈ, ਤਿੰਨ ਸਿਰਮੌਰ ਦੇਵਤੇ ਨੇ, ਉਹਨਾਂ ਦੇ ਵਿੱਚੋਂ ਨੇ ਬ੍ਰਹਮਾ ਜੀ, ਵਿਸ਼ਨੂੰ ਜੀ ਤੇ ਸ਼ਿਵ ਜੀ ਜੀ। ਭਗਵਾਨ ਦਾ ਦਰਜਾ ਦਿੱਤਾ ਗਿਆ ਦੁਨੀਆ ਨੂੰ ਉਹਨਾਂ ਨੂੰ। ਬਾਕੀ ਸੀ ਜਿਨ੍ਹਾਂ ਨੇ ਇਤਨੀ ਵੱਡੀ ਖੋਜ ਕੀਤੀ, ਬੰਦਗੀ ਬੜੀ ਸੀ ਉਹਨਾਂ ਦੀ। ਹੁਣ ਤਿੰਨ ਸਿਰਮੌਰ ਦੇਵਤੇ ਐਸੇ ਨੇ ਜਿਨ੍ਹਾਂ ਦੇ ਜਨਮ ਬਾਰੇ ਕੋਈ ਪਤਾ ਨਹੀਂ ਹੈ। ਜਿਹੜੇ ਗੁਰੂ ਮੰਨਦੇ ਨੇ, ਮੰਨ ਲਓ ਭਗਵਾਨ ਮੰਨਦੇ ਨੇ, ਉਹਨਾਂ ਨੂੰ ਵੀ ਨਹੀਂ ਪਤਾ ਕਿਸੇ ਗ੍ਰੰਥ ਦੇ ਵਿੱਚ ਨਹੀਂ ਕਿ ਸ਼ਿਵ ਜੀ ਨੇ ਕਿਸ ਤਰੀਕੇ ਦੇ ਨਾਲ ਦੁਨੀਆ ਤੇ ਆਏ ਨੇ, ਬ੍ਰਹਮਾ ਜੀ ਕਿਸ ਤਰੀਕੇ ਦੇ ਨਾਲ ਆਏ ਨੇ ਅਤੇ ਵਿਸ਼ਨੂੰ ਜੀ। ਬਾਕੀ ਤਾਂ ਪਤਾ ਹੈ ਨਾ, ਮਾਤ ਪਿਤਾ ਬਿਨ ਬਾਲ ਨਾ ਹੋਈ, ਗੁਰਬਾਣੀ ਦਾ ਫੈਸਲਾ। ਪਰ ਇਹ ਉਹ ਤੋਂ ਪਹਿਲਾਂ ਕਹਿੰਦੇ ਨੇ, ਕਹਿੰਦੇ ਵੀ ਜਿਵੇਂ ਵੀ ਆਏ ਨੇ ਦੁਨੀਆ ਤੇ, ਜਦ ਪਤਾ ਹੀ ਨਹੀਂ ਕਿੱਦਾਂ ਦੁਨੀਆ ਤੇ ਹੋਏ। ਹੁਣ ਬ੍ਰਹਮਾ ਦੀ ਜਦੋਂ ਖੋਜ ਚੱਲਦੀ ਹੈ, ਰੱਬ ਨੂੰ ਕਹਿੰਦਾ ਮੈਂ ਤੁਹਾਡਾ ਅੰਤ ਪਾਉਣਾ ਚਾਹੁੰਦਾ, ਮੇਰਾ ਜਨਮ ਕਿਵੇਂ ਹੋਇਆ? ਉਹ ਕਮਲ ਫੁੱਲ ਦੀ ਨਾਭੀ ਜਿਹੜੀ ਵਿਚਕਾਰਲੀ ਸੀ ਉਹਦੇ ਵਿੱਚ ਸਿੱਟ ਦਿੱਤਾ। ਅੱਜ ਤੱਕ ਉਹਨੂੰ ਪਤਾ ਨਹੀਂ ਲੱਗਿਆ ਕਿ ਮੈਂ ਹੈ ਕਿੱਥੇ ਆ। ਪਾਣੀ ਦੇ ਵਿੱਚ ਗਿਆ, ਪਤਾਲ ਦੇ ਵਿੱਚ, ਉਹਨੂੰ ਪਤਾ ਨਹੀਂ ਚੱਲਿਆ ਕਿ ਮੇਰਾ ਜਨਮ ਇੱਥੋਂ ਹੋਇਆ। ਕਮਲ ਦੇ ਫੁੱਲ ਤੇ ਤਾਂ ਕਹਿੰਦੇ ਨੇ ਕਿ ਕਮਲ ਦੇ ਫੁੱਲ ਤੋਂ ਉਤਪਤੀ ਹੋਈ ਹੈ ਬ੍ਰਹਮਾ ਜੀ ਦੀ। ਰੱਬ ਨੇ ਉਹਦੇ ਵਿੱਚ ਸੁੱਟ ਦਿੱਤਾ ਸੀ, ਕਹਿੰਦੇ ਲੱਭ ਲੈ ਤੇਰਾ ਜਨਮ, ਅੱਜ ਤੱਕ ਨਹੀਂ ਲੱਭ ਸਕੇ। ਹੁਣ ਇਹ ਇੱਕ ਐਗਜੈਂਪਲ ਮਿਲਦੀ ਹੈ ਮੰਨ ਲਓ ਉਹਨਾਂ ਦੇ ਇਤਿਹਾਸ ਤੋਂ ਕਿ ਇੱਦਾਂ ਰੱਬ ਜੀ ਨੇ ਕੀਤਾ ਸੀ। ਪਰ ਜਿਹੜੇ ਉਹ ਸਿਰਮੌਰ ਦੇਵਤੇ ਨੇ ਨਾ, ਉਹ ਵੀ ਕਹਿੰਦੇ ਨੇ ਤੇਰੇ ਤੋਂ ਸ਼ੁਰੂ ਹੋਣਾ ਮਿੱਤਰਾ, ਆਪਣੇ ਆਪ ਤੋਂ ਸ਼ੁਰੂ ਕਰੀਂ, ਫਿਰ ਰੱਬ ਤੱਕ ਪਹੁੰਚ ਸਕੇਗਾ। ਜਦੋਂ ਤੂੰ ਦੁਨੀਆ ਦੇ ਲੈਵਲ ਵੇਖੇਗਾ ਜਾਂ ਹੋਰ ਕੋਈ ਲੈਵਲ ਵੇਖੇਗਾ, ਉਸ ਲੈਵਲ ਦੀ ਗੱਲ ਨਹੀਂ ਬਣੇਗੀ। ਆਪਣੇ ਲੈਵਲ ਤੋਂ ਚੱਲੀਂ। ਤੇਰੀ ਅਵਸਥਾ ਦਾ ਅਤੇ ਤੇਰੀ ਅੰਦਰ ਦਾ ਤੈਨੂੰ ਪਤਾ ਹੈ, ਗੁਣਾਂ ਦਾ ਔਗਣਾਂ ਦਾ ਤੈਨੂੰ ਪਤਾ ਹੈ, ਕਿੱਥੇ ਕੁ ਤੱਕ ਆ, ਕਿੰਨਾ ਕੁ ਤੂੰ ਵਿਖਾਵਾ ਕਰਦਾ ਹੈ ਅਤੇ ਕਿੰਨੇ ਕੁ ਤੇਰੇ ਕੋਲ ਸਕੂਨ ਆਨੰਦ ਹੈ, ਉਹ ਤੈਨੂੰ ਆਪਣੇ ਆਪ ਦਾ ਪਤਾ ਹੈ। ਤਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਆਪਨ ਕੀਆ ਨਾਨਕਾ ਆਪਣੇ ਤੋਂ ਸ਼ੁਰੂ ਕਰ, ਰੱਬ ਤੱਕ ਪਹੁੰਚੇਗਾ। ਆਪੇ ਹੀ ਫਿਰ ਜਾਪ ਆਪਣੇ ਤੋਂ ਸ਼ੁਰੂ ਕੀਤਾ, ਤੇਰਾ ਸਿਰਫ ਕੇਰਾਂ ਜਾਪ ਚੱਲਣਾ, ਰੱਬ ਨੇ ਨਿਰੰਤਰ ਚਲਾ ਦੇਣਾ। ਜਿਹਨੂੰ ਕਹਿੰਦੇ ਨੇ ਰੋਮ ਰੋਮ ਦੇ ਵਿੱਚੋਂ ਰੱਬ ਦੇ ਸਿਮਰਨ ਚੱਲਦਾ, ਬੰਦਗੀ ਚੱਲਦੀ। ਜਿਹੜੇ ਸੰਤ ਮਹਾਂਪੁਰਸ਼ ਸੀ, ਉਹ ਕਹਿੰਦੇ ਨੇ ਉਹਨਾਂ ਦੇ ਰੋਮ ਰੋਮ ਦੇ ਵਿੱਚੋਂ ਆਵਾਜ਼ ਆਉਂਦੀ ਹੁੰਦੀ ਸੀ, ਇਹ ਰੱਬ ਦਾ ਨਾਮ ਜਪਦੇ ਨੇ। ਉਹ ਇਹ ਹੈ, ਆਪਨ ਕੀਆ ਨਾਨਕ ਆਪੇ ਹੀ ਫਿਰ ਜਾਪ, ਫਿਰ ਆਪੇ ਜਾਪ ਚੱਲਦਾ ਅਤੇ ਜਾਪ ਉੱਥੇ ਤੱਕ ਬਣਦਾ ਸੰਗਤ, ਜਦੋਂ ਗੁਣਾਂ ਦੇ ਧਾਰਨੀ ਹੁੰਦੇ ਆ। ਗੁਣ ਸਾਡੇ ਇਹ ਨੇ ਕਿ ਭੁੱਲੜ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਰੱਬ ਜੀ ਸਾਨੂੰ ਭੁੱਲਾਂ ਬਖਸ਼ ਲੈਂਦੇ ਨੇ। ਸਤਿਗੁਰੂ ਕਹਿੰਦੇ ਨੇ ਤੂੰ ਚੱਲ ਸਹੀ। ਜਿਹੜਾ ਧਰਤੀ ਤੇ ਜਿਹਨੂੰ ਚੱਲਣਾ ਨਹੀਂ ਆਉਂਦਾ ਸੀ, ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ ਹੈ। ਜਿਹਨੂੰ ਬੋਲਣ ਦਾ ਪਤਾ ਨਹੀਂ ਸੀ, ਅੱਜ ਪੂਰੀ ਸਾਇੰਸ ਦਾ ਭਗਵਾਨ ਹੈ। ਕੱਲ੍ਹ ਦੀ ਖੋਜ ਕਰਦਾ ਪਿਆ, ਬੋਲ ਰਿਹਾ, ਕਿਉਂਕਿ ਚੱਲਿਆ, ਸਿਖਾਇਆ ਤਾਂ ਉੱਥੇ ਤੱਕ ਪਹੁੰਚੇ ਆ। ਜੇ ਤੁਰਨਾ ਸਿੱਖਿਆ ਤਾਂ ਆਕਾਸ਼ ਦੇ ਵਿੱਚ ਉਡਾਰੀਆਂ ਮਾਰਦਾ। ਜੇ ਉਹਨੂੰ ਸਿੱਖਿਆ ਖੋਜ ਕਰਨੀ ਤਾਂ ਅੱਜ ਖੋਜ ਕਰਦਾ ਪਿਆ। ਸਤਿਗੁਰੂ ਕਹਿੰਦੇ ਜੇ ਚੱਲੇਗਾ, ਰੱਬ ਦੀ ਬੰਦਗੀ ਕਰੇਗਾ, ਤੇਰੇ ਹਿੱਸੇ ਦੇ ਵਿੱਚ ਰੱਬ ਨੇ ਬਹੁਤ ਕੁਝ ਰੱਖਿਆ ਹੋਇਆ ਹੈ। ਪਰਮਾਤਮਾ ਦੇ ਸਿਮਰਨ ਦੇ ਵਿੱਚ ਬਹੁਤ ਕੁਝ ਹੈ, ਪਰ ਮਿਲਦਾ ਉਹਨਾਂ ਨੂੰ ਹੈ ਜੋ ਗੁਰੂ ਦੇ ਪਿਆਰ ਮੁਹੱਬਤ ਦੇ ਵਿੱਚ ਰਹਿ ਕੇ ਚੱਲਦਾ ਹੈ। ਨਹੀਂ ਤਾਂ ਸਤਿਗੁਰੂ ਕਹਿੰਦੇ ਨੇ ਦੁਨੀਆ ਦੇ ਜਾਪ ਨੇ ਬਾਈ ਕਰਦੀ ਹੈ ਦੁਨੀਆ, ਪਰ ਵਿਰਲਾ ਤਰਦਾ ਉਹਨਾਂ ਦੇ ਵਿੱਚ ਜਿਹੜਾ ਦਿਲੋਂ ਮੁਹੱਬਤ ਕਰਦਾ ਹੈ, ਦਿਲੋਂ ਗੁਰੂ ਦੇ ਦੁਆਰੇ ਤੇ ਪ੍ਰਵਾਨ ਹੁੰਦਾ ਹੈ। ਕਿਉਂਕਿ ਗੱਲ ਸਾਰੀ ਆਪਣੇ ਦੀ ਹੈ, ਆਪਣੇ ਆਪ ਨੂੰ ਲੈ ਕੇ ਆਉਣਾ, ਆਪਣੇ ਮਨ ਨੂੰ ਗੁਰੂ ਦੇ ਕੋਲ ਅਰਪਣ ਕਰਨਾ। ਸਤਿਗੁਰੂ ਕਹਿੰਦੇ ਨੇ ਜਦੋਂ ਆਪਣੇ ਤੋਂ ਸ਼ੁਰੂ ਹੋ ਗਏ, ਰੱਬ ਨੇ ਤੇਰੀ ਉਦਣੇ ਖੇਡ ਸ਼ੁਰੂ ਕਰ ਦੇਣੀ ਹੈ, ਆਨੰਦ ਦੀ, ਸਕੂਨ ਦੀ, ਜੋ ਅਸੀਂ ਖੁਸ਼ੀਆਂ ਲੱਭਦੇ ਹਾਂ, ਉਦਣੇ ਸਤਿਗੁਰਾਂ ਨੇ ਸ਼ੁਰੂ ਕਰ ਦੇਣੀ ਹੈ। ਦੁਨੀਆ ਨੂੰ ਵੇਖਾਂਗੇ, ਮੈਨੂੰ ਕੋਈ ਦੇਖਦਾ ਜਾਂ ਮੇਰਾ ਕੋਈ ਵਡਿਆਈ ਕਰੇਗਾ ਕਿ ਬੜਾ ਧਰਮੀ ਬੰਦਾ, ਬੜਾ ਤਾਂ ਸਜਦੇ ਕਰਦਾ, ਬੜੇ ਸੋਹਣੇ ਢੰਗ ਦੇ ਨਾਲ ਕਰਦਾ, ਬੜੇ ਸੋਹਣੇ ਤਰੀਕੇ ਦੇ ਨਾਲ ਧਰਮ ਦੇ ਮੁਤਾਬਕ ਚੱਲਦਾ। ਦੁਨੀਆ ਦੀ ਜਿਹੜੀ ਨਾ ਪਰਵਾਹ ਕਰੇ, ਸਿਰਫ ਗੁਰੂ ਦੀ ਪਰਵਾਹ ਕਰੇ, ਮੇਰਾ ਗੁਰੂ ਮੈਨੂੰ ਕਹਿ ਕੀ ਰਿਹਾ, ਉਹ 'ਤੇ ਜਾ ਕੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ। ਫਿਰ ਜਾਪ ਆਪਣੇ ਆਪ ਚੱਲਦਾ। ਆਰਿਆ ਚੱਲਿਆ ਜਾਵੇਗਾ, ਜਾਪ ਨਹੀਂ, ਜਾਪ ਨਿਰੰਤਰ ਚੱਲੇਗਾ। ਖੋਪਰੀ ਲਹਿ ਜਾਏਗੀ, ਜਾਪ ਨਿਰੰਤਰ ਚੱਲੇਗਾ। ਚਰਖੜੀਆਂ ਤੇ ਚਾੜ੍ਹੇ ਗਏ ਨੇ ਪਿਓ ਪੁੱਤ ਨੂੰ, ਸਾਹਿਬ ਬਾਗ ਸਿੰਘ ਤੇ ਸੁਬੇਗ ਸਿੰਘ, ਜਾਪ ਉਹਨਾਂ ਦਾ ਨਿਰੰਤਰ ਚੱਲਦਾ। ਕਿਵੇਂ ਚੱਲਦਾ? ਕਿਉਂਕਿ ਆਪਣੇ ਤੋਂ ਸ਼ੁਰੂ ਹੋਏ ਨੇ। ਆਪਣੇ ਤੋਂ ਸ਼ੁਰੂ ਹੋਣ ਦਾ ਭਾਵ ਆਪਣੇ ਆਪ ਨੂੰ ਗੁਰੂ ਦੇ ਕੋਲ ਲੈ ਕੇ ਆਉਣਾ ਕਿ ਸਤਿਗੁਰੂ ਮੈਂ ਤੁਹਾਡੇ ਕੋਲ ਆਇਆ, ਬਾਕੀ ਤਾਂ ਜੋ ਕੁਝ ਬਖਸ਼ਿਆ ਹੋਇਆ ਤੁਹਾਡੇ ਹੈ, ਕਿ ਗਿਣਤੀ ਨਹੀਂ ਇੱਥੇ, ਆਹ ਵੀ ਮੇਰਾ ਜੀ, ਆਹ ਵੀ ਮੇਰਾ, ਵੀ ਮੇਰਾ, ਸਤਿਗੁਰੂ ਤੁਹਾਡੇ ਹੀ ਹੈ, ਮੈਂ ਤੁਹਾਡੇ ਦਰ ਤੇ ਆਇਆ, ਮੈਨੂੰ ਸੁਧਾਰੋ, ਮੇਰੇ ਔਗਣ ਵੱਡੇ ਨੇ, ਔਗਣਾਂ ਨੂੰ ਰੱਖ ਲਓ ਅਤੇ ਮੈਨੂੰ ਗੁਣ ਦੇ ਦਿਓ। ਔਗਣਾਂ ਦੀ ਕੋਈ ਕਦਰ ਨਹੀਂ ਹੈ, ਗੁਣਾਂ ਦੀ ਕਦਰ ਪੈਂਦੀ ਹੈ। ਇਹ ਮੰਡੀ ਦੁਨੀਆ ਪੈਸੇ ਦੀ, ਹਰ ਵਿਕਦੀ ਚੀਜ਼ ਭਾ ਸੱਜਣਾ। ਇੱਥੇ ਰੋਂਦੇ ਚਿਹਰੇ ਨਹੀਂ ਵਿਕਦੇ, ਹੱਸਣੇ ਦੀ ਆਦਤ ਪਾ ਸੱਜਣਾ। ਸਤਿਗੁਰੂ ਕਹਿੰਦੇ ਨੇ ਇੱਥੇ ਭਾਈ ਰੱਬ ਦੀ ਰਹਿਮਤ ਚੱਲਦੀ ਆ, ਰੱਬ ਦੀ ਰਹਿਮਤ ਲੈ, ਉਹ ਲਓ ਮਿਲਦੀ ਆ ਗੁਰੂ ਮੁਬਾਰਕ ਚਰਨਾਂ ਦੇ ਵਿੱਚ। ਸਮਾਪਤੀ ਦਾ ਸਮਾਂ, ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।